ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ ਲਗਾਤਾਰ ਜ਼ਮੀਨ ਪੱਧਰ ਦੀ ਸੇਵਾ ਚੱਲ ਰਹੀ ਹੈ। ਅੱਜ ਘਣੀਏ ਕੇ ਬੇਟ ਜੋ ਦਰਿਆਓਂ ਪਾਰ ਸੇਵਾ ਚੱਲ ਰਹੀ ਹੈ, ਕੱਲ੍ਹ ਦੀ ਸੇਵਾ ਸ਼ੁਰੂ ਹੋਈ ਹੈ। ਅੱਜ ਕੁਝ ਕਾਰਨਾਂ ਕਰਕੇ, ਜਿੱਦਾਂ ਬਰਸਾਤ ਕਰਕੇ ਕੁਝ ਟਰੈਕਟਰ ਉੱਥੇ ਘੱਟ ਪਹੁੰਚੇ ਤੇ ਇੱਕ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਕਿ ਦਰਿਆ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਆ। ਜਿਹੜਾ ਪਾਣੀ ਵਾ ਦਰਿਆ ਦੇ ਅੰਦਰ ਅੰਦਰ ਆ, ਆਪਣੇ 3 ਫੁੱਟ ਲੈਵਲ ਅਜੇ ਦਰਿਆ ਤੋਂ ਨੀਵਾਂ ਚੱਲਣ ਡਿਆ ਵਾ। ਤੇ ਉੱਥੇ ਕੰਮ ਘਣੀਏ ਕੇ ਬੇਟ ਜ਼ਮੀਨ ਪੱਧਰ ਦਾ ਲਗਾਤਾਰ ਹੀ ਚੱਲਣ ਡਿਆ। ਬਾਕੀ ਮੈਂ ਸਾਰੇ ਆਪਣੇ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਣੇ ਟਰੈਕਟਰ ਜਿਹੜੇ ਉਹ ਸੇਵਾ 'ਚ ਲੈ ਕੇ ਆਓ, ਤਾਂ ਜੋ ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾੜ ਪਏ ਹਨ ਉਹ ਪੱਧਰੀਆਂ ਕੀਤੀ ਜਾਣ ਤੇ ਜ਼ਿਮੀਂਦਾਰ ਮੁੜ ਆਪਣੀ ਜੋ ਕਣਕ ਬੀਜਣ ਦੀ ਜਿਹੜੀ ਅਗਲੀ ਬਿਜਾਈ ਦੀ ਉਹ ਜੋ ਬਿਜਾਈ ਉਹ ਸ਼ੁਰੂ ਕਰਨ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਜੋ ਵੀ ਆਪਣੀਆਂ ਸਮਾਜ ਸੇਵੀ ਸੰਸਥਾਵਾਂ ਹਨ, ਵੀ ਵੱਧ ਤੋਂ ਵੱਧ ਜਿਹੜੇ ਜ਼ਿਮੀਂਦਾਰਾਂ ਦਾ ਸਾਥ ਦਿੱਤਾ ਜਾਏ। ਉਹ ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ ਹਨ, ਉਹ ਰੇਤਾ ਮਿੱਟੀ ਹੈ, ਉਹ ਜ਼ਮੀਨਾਂ 'ਚੋਂ ਚੱਕੀ ਜਾਏ ਤਾਂ ਜੋ ਜ਼ਮੀਨਾਂ ਜੋ ਵਾਹੀਯੋਗ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਘਣੀਏ ਕੇ ਪਾਸੇ ਗਏ ਹਾਂ ਤੇ ਦੇਖਿਆ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਤੇ ਸਿੱਧੂਪੁਰ ਜਥੇਬੰਦੀ ਕਿਸਾਨ ਤੇ ਬਾਕੀ ਹੋਰ ਕਾਫੀ ਜਥੇਬੰਦੀਆਂ ਟਰੈਕਟਰਾਂ ਨਾਲ ਸੇਵਾ ਕਰ ਰਹੀਆਂ, ਜੋ ਕਿ ਅੱਗੇ ਜਿਹੜੀ ਇਹਨਾਂ ਨੇ ਸੇਵਾ ਕੀਤੀ ਆ, ਉਹਨਾਂ ਦੇ ਵਿੱਚ ਫਿਰ ਜੇ ਕਈਆਂ ਥਾਵਾਂ ਤੇ ਥੋੜ੍ਹਾ ਥੋੜ੍ਹਾ ਪਾਣੀ ਆ ਗਿਆ। ਮੈਂ ਇੱਕ ਸੱਜਣਾਂ ਨੂੰ ਅਪੀਲ ਕਰਦਾ ਵੀ ਜਿਸ ਤਰ੍ਹਾਂ ਸਿੱਧੂਪੁਰ ਜਥੇਬੰਦੀ ਆ, ਇਸ ਤਰ੍ਹਾਂ ਕਾਫੀ ਹੋਰ ਵੀ ਜਥੇਬੰਦੀਆਂ ਕੰਮ ਕਰ ਰਹੀਆਂ, ਇੱਥੇ ਸੇਵਾ ਕਰ ਰਹੀਆਂ। ਟਰੈਕਟਰ ਲੱਗੇ ਆ, ਟਰਾਲੀਆਂ ਲੱਗੀਆਂ, ਸਾਰਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਸ਼ੀਨਰੀ ਲੱਗੀ ਆ। ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਅੱਜ ਇੱਥੇ ਇੰਨਾ ਇੰਨਾ ਪਾਣੀ ਆ ਵੀ ਕਈਆਂ ਜਗ੍ਹਾ ਦੇ ਉੱਤੇ ਤੇ 2-2 ਸਾਲ ਪਾਣੀ ਨਹੀਂ ਉਤਰਨਾ, ਤੇ ਇਹ ਸਰਕਾਰ ਕਹਿਣ ਡਈ ਆ ਰੇਤ ਵੇਚ ਲਓ, ਰੇਤ ਇੱਥੇ ਹੈ ਹੀ ਨਹੀਂ ਆ, ਸਾਰਾ ਘੱਸੂ ਤੇ ਮਿੱਟੀ ਆ। ਜੋ ਕਿਸਾਨ ਨੂੰ ਐਵੇਂ ਲੋਲੀਪੌਪ ਦੇ ਦਿੱਤਾ ਵਾ ਵੀ ਰੇਤ ਤੇ ਮਿੱਟੀ ਆਪਾਂ ਇੱਥੋਂ ਕਿੱਥੋਂ ਵੇਚ ਲਾਂਗੇ। ਕਿਸਾਨ ਤੇ ਬਹੁਤ ਦੋਹਰੀ ਤੇਹਰੀ ਮਾਰ 'ਚ ਫਸ ਗਿਆ। ਇੱਕ ਫਸਲ, ਦੂਜਾ ਆੜ੍ਹਤੀਏ ਦੇ ਦੇਣੇ, ਸਾਰਾ ਖਰਚ ਕੀਤਾ, ਅੱਗੇ ਆਸ ਹੀ ਨਹੀਂ ਕੋਈ ਵੀ ਆਪਾਂ ਨੂੰ ਕੋਈ ਪੈਸਾ ਆਉਣ ਦੀ, ਜਿਸ ਹਿਸਾਬ ਨਾਲ ਹਾਲਾਤ ਬਣੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਧਰ ਆਣ ਕੇ ਲੋਕਾਂ ਦਾ ਹਾਲ ਵੇਖੋ, ਲੋਕਾਂ ਦੀ ਮਦਦ ਕਰੋ। ਕਿਸਾਨ ਸਾਡੇ ਆਪਣੇ ਭਰਾ ਵਾ, ਮਜ਼ਦੂਰ ਆਪਣੇ ਭਰਾ ਵਾ, ਇਹਨਾਂ ਦੀ ਮਦਦ ਕਰੋ। ਇਹ ਐਵੇਂ ਉੱਥੋਂ ਲੋਕਾਂ ਦੀ ਸੋਚ ਸੋਚ ਕੇ, ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਉੱਥੋਂ ਪਿਛਾਂਹ ਨਾ ਮੁੜੋ। ਇੱਥੇ ਅੱਜ ਥੋੜ੍ਹਾ ਜਿਹਾ ਪਾਣੀ ਵਧਿਆ ਦਰਿਆ 'ਚ, ਪਰ ਉਸ ਤਰ੍ਹਾਂ ਬਾਕੀ ਅਜੇ ਸਾਰਾ ਕੰਟਰੋਲ ਹੇਠ ਵਾ। ਵਾਹਿਗੁਰੂ ਜੀ ਕਾ ਖਾਲਸਾ।